CM Saini ਨੇ ਪੰਜਾਬ ਨੂੰ ਆਪਣਾ ਭਰਾ ਦੱਸਿਆ ਹੈ। ਸੀਐਮ ਨਾਇਬ ਸੈਣੀ ਦਾ ਕਹਿਣਾ ਕਿ ਪੰਜਾਬ ਸਾਡਾ ਭਰਾ ਹੈ, ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਾਡੀ ਮਦਦ ਕਰਦਾ ਹੈ, ਮੀਟਿੰਗ 'ਚ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਜੋ ਹੈ SYL ਨੂੰ ਲੈ ਕੇ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਪੰਜਾਬ ਦੇ ਤੇ ਹਰਿਆਣਾ ਦੇ ਮੁੱਖ ਮੰਤਰੀ ਸ਼ਾਮਲ ਹੁੰਦੇ ਨੇ। ਇਸ ਤੋਂ ਇਲਾਵਾ ਜੋ ਕੇਂਦਰੀ ਮੰਤਰੀ ਦੀ ਅਗਵਾਈ 'ਚ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਜੋ ਨੇ, ਉਹਨਾਂ ਦੀ ਅਗਵਾਈ 'ਚ ਬੈਠਕ ਹੁੰਦੀ ਹੈ, ਜਿਸ ਦੇ ਬਾਅਦ ਹੁਣ ਸੀਐਮ ਨਾਇਬ ਸੈਣੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਾਡਾ ਭਰਾ ਹੈ, ਪੰਜਾਬ ਹਮੇਸ਼ਾ ਸਾਡੀ ਮਦਦ ਕਰਦਾ ਹੈ ਤੇ ਮੀਟਿੰਗ 'ਚ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਹਾਲਾਂਕਿ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਬੈਠਕਾਂ ਹੋ ਚੁੱਕੀਆਂ ਨੇ ਤੇ ਪੰਜਾਬ ਲਗਾਤਾਰ ਜੋ ਹੈ SYL ਦੀ ਜੋ ਨਹਿਰ ਦਾ ਨਿਰਮਾਣ ਕਰਨ ਤੋਂ ਜੋ ਹੈ ਕਿਨਾਰਾ ਕਰਦਾ ਹੈ। ਪੰਜਾਬ ਵੱਲੋਂ ਲਗਾਤਾਰ ਇਸ ਤੇ ਮਨਾ ਕੀਤਾ ਜਾਂਦਾ ਹੈ, ਕਿਉਂਕਿ ਜੋ ਕੁੱਲ ਨਹਿਰ ਹੈ ਉਸ ਦੇ ਵਿੱਚ ਜੋ ਹਰਿਆਣਾ ਵਾਲੇ ਪਾਸੇ ਬਣਨੀ ਹੈ ਉਸ ਦਾ ਉਸ ਦਾ ਨਿਰਮਾਣ ਹੋ ਚੁੱਕਿਆ ਹੈ, ਪਰ ਪੰਜਾਬ ਵਾਲੇ ਪਾਸੇ ਜੋ ਨਹਿਰ ਬਣਨੀ ਹੈ ਉਸ ਦੇ ਵਿੱਚ ਪੰਜਾਬ ਵੱਲੋਂ ਲਗਾਤਾਰ ਜੋ ਹੈ ਨਾ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਕੇਂਦਰ ਸਰਕਾਰ ਜੋ ਹੈ ਉਸ ਵੱਲੋਂ ਲਗਾਤਾਰ ਕਿਹਾ ਜਾਂਦਾ ਹੈ ਕਿ ਦੋਵੇਂ ਸੂਬੇ ਕੋਈ ਨਾ ਕੋਈ ਹੱਲ ਜ਼ਰੂਰ ਕੱਢਣ, ਜਿਸ ਨੂੰ ਲੈ ਕੇ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ। ਦੱਸਦੀ ਹੈ ਕਿ ਹੁਣ ਚੌਥੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਦੋਹਾਂ ਸੂਬਿਆਂ ਦੇ ਮੁੱਖ ਮੰਤਰੀ ਸ਼ਾਮਲ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ 'ਚ ਬੈਠਕ ਹੁੰਦੀ ਹੈ। ਹਾਲਾਂਕਿ ਇਸ ਤੋਂ ਬਾਅਦ ਜੋ ਹੈ ਪੰਜਾਬ ਵੱਲੋਂ ਲਗਾਤਾਰ ਇਸ ਤੇ ਆਪਣਾ ਸਟੈਂਡ ਕਲੀਅਰ ਹੈ ਕਿ ਉਹਨਾਂ ਵੱਲੋਂ SYL ਦਾ ਨਿਰਮਾਣ ਨਹੀਂ ਕੀਤਾ ਜਾਵੇਗਾ। ਪਰ ਇਸ ਵਿਚਾਲੇ ਹੁਣ ਸੀਐਮ ਨਾਇਬ ਸੈਣੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਪੰਜਾਬ ਸਾਡਾ ਭਰਾ ਹੈ, ਪੰਜਾਬ ਹਮੇਸ਼ਾ ਸਾਡੀ ਮਦਦ ਕਰਦਾ ਹੈ ਤੇ ਉਹਨਾਂ ਨੂੰ ਆਸ ਹੈ ਕਿ ਮੀਟਿੰਗ 'ਚ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਹੋਏ ਨੇ। ਤਾਂ ਵਿਨੇਸ਼, ਪਿਛਲੇ ਦਿਨੀ ਕਿਉਂਕਿ ਬੈਠਕ ਹੁੰਦੀ ਹੈ ਜਿਸ ਦੇ ਵਿੱਚ ਦੋਹਾਂ ਸੂਬਿਆਂ ਦੇ ਮੁੱਖ ਮੰਤਰੀ ਸ਼ਾਮਲ ਹੁੰਦੇ ਨੇ, ਕੇਂਦਰੀ ਜਲ ਸ਼ਕਤੀ ਮੰਤਰੀ ਸ਼ਾਮਲ ਹੁੰਦੇ ਨੇ, ਤਾਂ ਹੁਣ ਹਰਿਆਣਾ ਦੇ ਸੀਐਮ ਨਾਇਬ ਸੈਣੀ ਦਾ ਬਿਆਨ ਸਾਹਮਣੇ ਆਇਆ, ਤਾਂ ਕਿਸ ਤਰ੍ਹਾਂ ਇਸ ਬਿਆਨ ਨੂੰ ਦੇਖਿਆ ਜਾਵੇ?
ਗੁਰਬਾਜ, ਇਸ ਬਿਆਨ ਦਾ ਸੰਦਰਭ ਇਹ ਹੈ ਕਿ ਨੌਂ ਤਰੀਕ ਨੂੰ ਇੱਕ ਮੀਟਿੰਗ ਹੋਣ ਜਾ ਰਹੀ ਹੈ ਜਿਹੜੀ ਸੈਂਟਰ ਨੇ ਸੱਦੀ ਹੈ, ਪੰਜਾਬ ਤੇ ਹਰਿਆਣਾ ਦੋਨਾਂ ਦੇ ਸੀਐਮ ਪਾਰਟਿਸਿਪੇਟ ਕਰਨਗੇ। ਹੁਣ SYL ਦਾ ਮਾਮਲਾ ਹੈ ਜਿਹੜਾ ਜੇ ਆਪਾਂ ਪਿਛਲੇ ਲਗਭਗ ਦੋ ਦਸ਼ਕਾਂ ਤੋਂ ਦੇਖੀਏ ਤਾਂ ਉਲਝਿਆ ਜਾ ਰਿਹਾ ਹੈ ਕਿ ਸੁਪਰੀਮ ਕੋਰਟ ਦਾ ਆਰਡਰ ਹੈ ਵੀ ਪਾਣੀ ਦਿਓ, ਪੰਜਾਬ ਕਹਿੰਦਾ ਸਾਡੇ ਕੋਲ ਪਾਣੀ ਹੈ ਨਹੀਂ, ਫਿਰ ਉਹ ਕਹਿੰਦੇ ਨਹਿਰ ਬਣਾਓ, ਪੰਜਾਬ ਕਹਿੰਦਾ ਨਹਿਰ ਬਣਾ ਕੇ ਕੀ ਕਰਾਂਗੇ ਜਦੋਂ ਪਾਣੀ ਨਹੀਂ ਦੇ ਸਕਦੇ। ਜੇ ਉਸ ਤੋਂ ਵੀ ਆਪਾਂ ਪਿੱਛੇ ਜਾਈਏ ਤਾਂ ਪੰਜਾਬ ਵਿੱਚ ਜਦੋਂ ਮਿਲੀਟੈਂਸੀ ਦਾ ਦੌਰ ਰਿਹਾ ਹੈ, ਉਦੋਂ ਮੰਨਿਆ ਜਾਂਦਾ ਕਿ ਇਸ ਨਹਿਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਹੋਇਆ ਸੀ ਉਹਦੇ ਲਈ ਵੀ ਬਹੁਤ ਵੱਡਾ ਜਿਹੜਾ ਇਹ ਜ਼ਿੰਮੇਦਾਰ ਰਿਹਾ ਸੀਗਾ।
ਜੀ ਜੀ ਵਿਨੇਸ਼, ਇੱਕ ਵਾਰੀ ਵਿਨੇਸ਼ ਤੁਹਾਡੇ ਕੋਲ ਵਾਪਸ ਆਵਾਂਗੇ, ਇੱਕ ਵਾਰੀ ਬਿਆਨ ਸੁਣਾ ਦਿੰਦੇ ਹਾਂ ਸੀਐਮ ਸੈਣੀ ਦਾ ਜੋ ਉਹਨਾਂ ਵੱਲੋਂ ਇਸ ਬੈਠਕ ਤੋਂ ਪਹਿਲਾਂ ਦਿੱਤਾ ਗਿਆ।
ਤੇ ਉਸ ਤੋਂ ਬਾਅਦ।
बैठ करके चर्चा विचार होगा। केंद्र उसके अंदर जितना हमारे केंद्रीय मंत्री उसके अंदर देखेंगे, हमारी भी बात को सुनेंगे, पंजाब की बात को भी सुनेंगे और उसी बात से ही कोई रास्ता निकलेगा। क्योंकि ये काम ऐसा नहीं कि हम आपस में, हमारा भाईचारा है जी, भाईचारा हमारे लिए पहले है। कोई हमारे ऊपर या कहीं और कोई विपत्ति आ जाती है तो तुरंत पंजाब के लोग भी निकल करके आते हैं भी हेल्प करिए। ऐसा नहीं है, कोई भाईचारा है हमारा और भाईचारे के अंदर ही कोई रास्ता निकलेगा। बैठ करके बात करेंगे। पंजाब की भी शायद केंद्र ने विचार किया है कि पंजाब की भी बात को सुना जाए, हरियाणा की बात को सुना जाए और सुन करके उसका रास्ता निकले। बैठ।
ਜੀ, ਤਾਂ ਵਿਨੇਸ਼ ਕਟਾਰੀਆ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਤਾਂ ਵਿਨੇਸ਼, ਬਿਲਕੁਲ ਜੋ ਸੀਐਮ ਸੈਣੀ ਨੇ ਉਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ, ਭਾਈਚਾਰੇ ਦਾ ਉਹਨਾਂ ਦਾ ਜ਼ਿਕਰ ਕੀਤਾ ਜਾ ਰਿਹਾ, ਭਾਈਚਾਰੇ ਦਾ ਉਹਨਾਂ ਵੱਲੋਂ ਕਿ ਪੰਜਾਬ ਨਾਲ ਸਾਡਾ ਭਾਈਚਾਰਾ ਹੈ ਤੇ ਪੰਜਾਬ ਨਾਲ ਬੈਠ ਕੇ ਜੋ ਹੈ ਹੱਲ ਹੋਵੇਗਾ।
ਗੁਰਬਾਜ, ਇਹੀ ਕਾਰਨ ਹੈ ਕਿ ਜਦੋਂ ਇਹ ਮਾਮਲਾ ਕੋਰਟ ਕਚਹਿਰੀਆਂ 'ਚੋਂ ਹੱਲ ਹੁੰਦਾ ਨਹੀਂ ਦਿਖ ਰਿਹਾ ਸੀ ਤਾਂ ਸੈਂਟਰ ਨੂੰ ਇੰਟਰਵੀਨ ਕਰਨਾ ਪਿਆ। ਹੁਣ ਸੈਂਟਰ ਨੇ ਦੋਨੋਂ ਸੂਬਿਆਂ ਦੀ ਇੱਕ ਪਹਿਲਾਂ ਵੀ ਮੀਟਿੰਗ ਲੈ ਚੁੱਕੇ ਆ, ਹੁਣ ਦੁਬਾਰਾ ਜਿਹੜੀ ਮੀਟਿੰਗ ਸੱਦੀ ਹੋਈ ਹੈ ਤੇ ਉਹ ਸੀਐਮ ਸੈਣੀ ਉਸੇ ਬਿਹਾਫ ਤੇ ਕਹਿ ਰਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਮਸਲਾ ਹੱਲ ਹੋਣਾ ਚਾਹੀਦਾ।
ਜੀ
ਨਾਲ ਉਹਨਾਂ ਨੇ ਇੱਕ ਬੜੀ ਇੰਟਰਸਟਿੰਗ ਗੱਲ ਕਹੀ ਹੈ ਕਿ ਜਿਹੜਾ ਭਾਈਚਾਰਾ ਉਹ ਕਾਇਮ ਰਹਿਣਾ ਚਾਹੀਦਾ। ਮਤਲਬ ਉਹ ਵੀ ਕਹਿੰਦੇ ਹੈ ਕਿ ਅਮਨ ਅਮਾਨ ਨਾਲ ਇਹ ਨੇਪਰੇ ਚਾੜਿਆ ਜਾਣਾ ਚਾਹੀਦਾ ਹੈ, ਹਰਿਆਣਾ ਨੂੰ ਪਾਣੀ ਮਿਲਣਾ ਚਾਹੀਦਾ ਹੈ। ਪੰਜਾਬ ਕਹਿ ਰਿਹਾ ਕਿ ਸਾਡੇ ਕੋਲ ਪਾਣੀ ਹੈ, ਪਾਣੀ ਹੈ ਨੂਗਾ, ਪਾਣੀ ਹੈ ਨਹੀਂਗਾ। ਯਾਨੀ ਕਿ ਉਹ ਵੀ ਕਹਿ ਰਿਹਾ ਕਿ ਜਿਹੜਾ ਮਾਮਲਾ ਹੈ ਅਮਨ ਅਮਾਨ ਨਾਲ ਨੇਪਰੇ ਚਾੜਿਆ ਜਾਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਆਪਾਂ ਪਾਸਟ ਵਿੱਚ ਦੇਖਿਆ ਕਿ ਐਸ ਵਾਈ ਐਲ ਨਹਿਰ ਦੇ ਨਿਰਮਾਣ ਦੀ ਗੱਲਬਾਤ ਤੇ ਹੀ ਪੰਜਾਬ ਵਿੱਚ ਹਾਲਾਤ ਖਰਾਬ ਹੁੰਦੇ ਰਹੇ ਹੈ।
ਹੂੰ
ਇਸ ਕਰਕੇ ਸੀਐਮ ਸੈਣੀ ਇਹ ਕਹਿ ਰਿਹਾ ਵੀ ਜਿਹੜੀ ਸਥਿਤੀ ਹੈ ਉਹਨੂੰ ਅਮਨ ਅਮਾਨ ਨਾਲ, ਸ਼ਾਂਤੀ ਨਾਲ ਹੋਣਾ ਚਾਹੀਦਾ ਤੇ ਉਹਨਾਂ ਨੂੰ ਪਾਣੀ ਮਿਲਣਾ ਚਾਹੀਦਾ ਹੈ, ਕਿਉਂਕਿ ਪਹਿਲਾਂ ਵੀ ਉਸ ਤੋਂ ਬਾਅਦ ਵੀ ਜਦੋਂ ਕੋਰਟ ਦਾ ਵੀ ਆਰਡਰ ਆਇਆ ਸੀਗਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਵੀ ਦੇਖਿਆ ਕਿ ਪੰਜਾਬ ਹਰਿਆਣਾ ਵਿੱਚ ਟਸਲ ਸ਼ੁਰੂ ਹੋ ਗਈ ਸੀਗੀ, ਇੱਕ ਦੂਜੇ ਸੂਬਿਆਂ ਵਿੱਚ ਜਿਹੜੇ ਵਹੀਕਲ ਆ ਰਹੇ ਸੀ, ਬੱਸਾਂ ਆ ਰਹੀਆਂ ਸੀ, ਉਹਨਾਂ ਨੂੰ ਭੰਨਿਆ ਜਾ ਰਿਹਾ ਸੀਗਾ।
ਜੀ ਜੀ
ਤੇ ਪਾਸਟ ਵਿੱਚ ਯਾਨੀ ਕਿ ਇੱਕ ਬਹੁਤ ਕੜਵਾ ਤਜਰਬਾ ਰਿਹਾ ਹੈ ਦੋਨੋਂ ਸੂਬਿਆਂ ਦਾ। ਇਸੇ ਕਰਕੇ ਜਿਹੜਾ ਹੈ ਕਿ ਐਸ ਵਾਈ ਐਲ ਕਿਹਾ ਜਾਂਦਾ ਕਿ ਆਪਣੇ ਆਪ ਵਿੱਚ ਹੀ ਸੈਂਸਿਟਿਵ ਮੈਟਰ ਹੈ।
ਹੂੰ
ਹਰਿਆਣਾ ਕਹਿੰਦਾ ਕਿ ਨਹਿਰ ਬਣਾਓ ਤੇ ਪਾਣੀ ਦਿਓ, ਤੇ ਪੰਜਾਬ ਕਹਿੰਦਾ ਕਿ ਸਾਡੇ ਕੋਲੇ ਪਾਣੀ ਹੈ ਨਹੀਂਗਾ।
ਹੂੰ
ਤੇ ਇਸ ਤੋਂ ਪਹਿਲਾਂ ਜੇ B M B B B M B ਦਾ ਮੈਟਰ ਹੈ, ਉਹ ਵੀ ਪਿਛਲੇ ਕੁਝ ਮਹੀਨਿਆਂ 'ਚ ਆਪਾਂ ਦੇਖਿਆ ਸੀਗਾ ਕਿ ਪੰਜਾਬ ਤੇ ਹਰਿਆਣਾ ਵਿੱਚ ਟਸਲ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਸੀਗੀ। ਇਸ ਕਰਕੇ ਪਾਣੀ ਦਾ ਮਾਮਲਾ ਕਿਸੇ ਵੀ ਸੂਬੇ ਵਿੱਚ ਹੋਵੇ, ਆਪਾਂ ਸਾਊਥਰਨ ਸਟੇਟਸ ਵਿੱਚ ਵੀ ਦੇਖਦੇ ਹਾਂ, ਉਹ ਬੜਾ ਸੈਂਸਿਟਿਵ ਮੰਨਿਆ ਜਾਂਦਾ ਹੈ।
ਜੀ
ਤੇ ਇਸੇ ਲਈ ਨੌ ਤਰੀਕ ਦੀ ਮੀਟਿੰਗ ਦੇ ਮੱਦੇਨਜ਼ਰ ਫਿਰ ਸੀਐਮ ਸੈਣੀ ਵੱਲੋਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਹੈ।
ਜੀ ਜੀ ਵਿਨੇਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ।
ਜੀ ਗੁਰਬਾਜ।
ਤਾਂ ਬਿਲਕੁਲ ਨੌ ਜੁਲਾਈ ਨੂੰ ਜੋ ਹੈ ਮੀਟਿੰਗ ਹੋਣੀ ਹੈ ਐਸਵਾਈਐਲ ਨੂੰ ਲੈ ਕੇ, ਜਿਸ ਦੇ ਵਿੱਚ ਦੋਹਾਂ ਸੂਬਿਆਂ ਦੇ ਮੁੱਖ ਮੰਤਰੀ ਸ਼ਾਮਲ ਹੋਣਗੇ, ਇਸ ਤੋਂ ਬਾਅਦ ਕੇਂਦਰੀ ਮੰਤਰੀ ਸ਼ਾਮਲ ਹੋਣਗੇ ਤੇ ਇਸ ਤੇ ਜੋ ਹੈ ਹੱਲ ਕੱਢਿਆ ਜਾਵੇਗਾ। ਪਰ ਇਸ ਤੋਂ ਪਹਿਲਾਂ ਹਰਿਆਣਾ ਦੇ ਸੀਐਮ ਸੈਣੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਪੰਜਾਬ ਨੂੰ ਆਪਣਾ ਭਰਾ ਦੱਸਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਪੰਜਾਬ ਹੈ ਸਾਡਾ ਭਰਾ ਹੈ ਤੇ ਪੰਜਾਬ ਹਮੇਸ਼ਾ ਸਾਡੀ ਮਦਦ ਕਰਦਾ ਹੈ। ਤਾਂ ਇੱਕ ਵਾਰ ਤੁਹਾਨੂੰ ਫਿਰ ਸੀਐਮ ਸੈਣੀ ਦਾ ਬਿਆਨ ਸੁਣਾ ਦਿੰਦੇ ਹਾਂ।
बैठ करके चर्चा विचार होगा, केंद्र उसके अंदर जितना हमारे केंद्रीय मंत्री उसके अंदर देखेंगे, हमारी भी बात को सुनेंगे, पंजाब की बात को भी सुनेंगे और उसी बात से ही कोई रास्ता निकलेगा। क्योंकि ये काम ऐसा नहीं कि हम आपस में, हमारा भाईचारा है भाईचारा हमारे लिए पहले है।
ਜੀ।
कोई हमारे ऊपर या कहीं और कोई विपत्ति आ जाती है तो तुरंत पंजाब के लोग भी निकल करके आते हैं भी हेल्प करिए। ऐसा नहीं है, कोई भाईचारा है हमारा और भाईचारे के अंदर ही कोई रास्ता निकलेगा। बैठ करके बात करेंगे। पंजाब की भी शायद केंद्र ने विचार किया है कि पंजाब की भी बात को सुना जाए, हरियाणा की बात को सुना जाए और सुन करके उसका रास्ता निकले।